Eu não sei o que eu estou fazendo. Eu estou fazendo o देखे।, okay. देखे देखे, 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 देखे पर <स्थीज्ञा> <आगी आगी। स्थीज्ञा> <आगी आगी आगी। स्थीज्ञा> <कस्थीज्ञा> कि हां तो सारे परिवार की दिक्कत नहीं है सारे ये बच्चा है आप बाहर है ना आगे मैं क्या कर रहा है टेक्नोलॉजी भैया भैया पर पर 4 4 वीक 4 महीना महीना वाला चलो चलो kita <coughs> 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 ਚਲੋ ਚਲੋ ਉਹ ਖੜ ਜਾ ਯਾਰ ਸਾਹਮਣੇ ਵੇਖੋ ਜੀ ਸਾਹਮਣੇ ਸਾਹਮਣੇ ਵੇਖੋ ਜੀ ਸਾਹਮਣੇ ਦੇਖੀਏ ਕੀ ਹੋ ਰਿਹਾ ਕੋਈ ਟੂਟ ਨਹੀਂ ਚੱਲੋ ਓਕੇ

ह 기 여기 ਯਸ ਹਾਂਜੀ ਕੀ ਨਾ ਮੈਂ ਤਾਂ ਕੀ ਕਹਣਾ ਜਦਕਾ ਜੁੱਤੀ ਬੀ ਬੀ ਕਰ ਰਿਹਾ ਹਾਂ ਮੇਰਾ ਨਾਮ ਵਿਨੋਦ ਕੁਮਾਰਾ ਜੀ ਲੋਜੀ ਸਾਹਮਣੇ ਦੇਖ ਕਰ ਮੈਂ ਸਭ ਤੋਂ ਪਹਿਲਾਂ ਤਾਂ ਮੇਰੇ ਸਾਰੇ ਪੱਤਰਕਾਰ ਵੀਰਾਂ ਦਾ ਬਹੁਤ ਧੰਨਵਾਦ ਕਰਦਾ ਜਿਹੜੇ ਕਿ 45 ਤੋਂ 46 ਡਿਗਰੀ ਟੈਂਪਰੇਚਰ ਦੇ ਵਿੱਚ ਸਾਡੇ ਘਰ ਪਹੁੰਚੇ ਤੇ ਬੀਬਾ ਜੀ ਨੂੰ ਮਿਲੇ ਦੇਖੋ ਬੀਬਾ ਜੀ ਨੇ ਨੂੰ ਮੇਰੇ ਖਿਆਲ ਤੁਸੀਂ ਸਾਰੇ ਪੱਤਰਕਾਰਾਂ ਉੱਥੇ ਸੀਗੇ ਬੀਬਾ ਜੀ ਨੇ ਦੱਤਿਆ ਕਿ ਪੰਜਾਬ ਨੂੰ ਕਿਵੇਂ ਲੁੱਟਿਆ ਜਾ ਰਿਹਾ ਜੀ ਪੰਜਾਬ ਨੂੰ ਦਿੱਲੀ ਵਾਲੇ ਦੇਖੋ ਜਿਵੇਂ ਆਪਣੇ ਏ ਮੁਹੰਮਦ ਗੋਰੀ ਤੇ ਗਜਨਵੀਰਗੇ ਇੰਡੀਆ ਨੂੰ ਲੁੱਟ ਕੇ ਲੈ ਕੇ ਜਾਂਦੇ ਸੀ ਓਵੇਂ ਪੰਜਾਬ ਦੇ ਵਿੱਚ ਦੋ ਬੰਦੇ ਆਏ ਨੇ ਸਾਡਾ ਪੰਜਾਬ ਸਾਡੇ ਮੁੱਖ ਮੰਤਰੀ ਸਾਹਿਬ ਨੇ ਗਹਿਨੇ ਰੱਖਤਾ ਜੀ ਕਿਸਾਨਾਂ ਦੀਆਂ ਜ਼ਮੀਨਾਂ ਲੁੱਟੀਆਂ ਜਾ ਰਹੀਆਂ ਜੀ ਦੇਖੋ ਇਹਨਾਂ ਨੇ ਨਸ਼ਿਆਂ ਦਾ ਕਿੰਨਾ ਵਾਅਦਾ ਕੀਤਾ ਸੀ ਵੀ ਅਸੀਂ ਮਹੀਨੇ 'ਚ ਖਤਮ ਕਰ ਦਾਂਗੇ ਫਿਰ 6 ਮਹੀਨਿਆਂ ਨੂੰ ਖਤਮ ਕਰ ਦਾਂਗੇ ਫਿਰ ਲਾਸਟ ਡੇਟ ਦਿੱਤੀ ਜਿ ਆਪਣ ਨੂੰ 31 ਮਈ ਉਹ ਵੀ ਟੱਪ ਗਈ ਜੀ ਦੇਖੋ ਨਸ਼ੇ ਘਰ ਘਰ ਹੈ ਜੀ ਉਹ ਨੌਜਵਾਨ ਮੁੰਡੇ ਦੇਖੋ ਮਰ ਰਹੇ ਆ ਜੀ ਪੰਜਾਬ ਦੀ ਜਵਾਨੀ ਜਮਾ ਬਰਬਾਦ ਹੋ ਰਹੀ ਹੈ ਜੀ ਗੈਂਗਸਟਰ ਵਾਰ ਦੇਖੋ ਜੀ ਜਗਾ ਜਗਾ ਤੇ ਨੰਗੇ ਮੁੰਡੇ ਦੇਖੋ ਵੈਪਨਸ ਲੈ ਕੇ ਸ਼ਰੀਆਮ ਦੋ ਦੋ ਥਾਂ ਨਾਲ ਦੇਖੋ ਜੀ ਵੈਪਨ ਨੂੰ ਚਲਾ ਰਹੇ ਆ ਪੰਜਾਬ ਦੇ ਵਿੱਚ ਕੋਈ ਪੁੱਛ ਗੇਚਣੀ ਹੈ ਜੀ ਅੱਜ ਦੀ ਘੜੀ ਪੰਜਾਬ ਦਿੱਲੀ ਵਾਲਿਆਂ ਦੇ ਗਹਿਨੇ ਰੱਖਿਆ ਜਾ ਚੁੱਕੇ ਆ ਅਸੀਂ ਤਾਂ ਦੇਖੋ ਸਾਰੇ ਪੰਜਾਬ ਵਾਸੀਆਂ ਨੂੰ ਇਹੀ ਬੇਨਤੀ ਕਰਾਂਗੇ ਸਾਡੀ ਪ੍ਰੈਸ ਦੇ ਥੋਂ ਇਹੀ ਬੇਨਤੀ ਕਰਾਂਗੇ ਕਿ ਆਪਣੀ ਇੱਕ ਖੇਤਰੀ ਪਾਰਟੀ ਅਖ ਸ਼ਰੋਮੀ ਅਕਾਲੀ ਦਲ ਇਹੀ ਪੰਜਾਬ ਨੂੰ ਬਚਾ ਸਕਦੀ ਹੈ ਦੇਖੋ 10 ਸਾਲ ਦਾ ਜੋ ਸ਼ਰੋਮੀ ਅਕਾਲੀ ਦਲ ਨੇ ਰਾਜ ਕੀਤਾ ਸੀ ਤੁਸੀਂ ਉਹ ਕਾਰਜਕਾਲ ਤੇ 5 ਸਾਲ ਕਾਂਗਰਸ ਦੇ ਦੇ 3 ਸਾਲ ਇਹਨਾਂ ਦੇ ਤੁਸੀਂ ਆਪਣੇ ਆਪ ਹੀ ਤੁਲਨਾ ਕਰ ਲਓ ਕਿ ਕਿਹਦਾ ਰਾਜਭਾਣ ਸੀ ਜੇ ਪੰਜਾਬ ਨੂੰ ਲਿਆਉਣਾ ਤਾਂ ਪੰਜਾਬ ਦੀ ਖੇਤਰੀ ਪਾਰਟੀ ਨੂੰ ਉਹ ਤਾਂ ਕਹਿੰਦੇ ਵੀ ਇੱਕ ਹੋਰ ਮੌਕਾ ਕੇ ਰਿਵਾਲ ਨੂੰ ਕਹਿੰਦੇ ਦੇ ਦਿਓ ਜੀ ਪੰਜਾਬ ਜਮਾ ਹੀ ਦੇਓ ਦਿਓ ਜੀ ਰਹਿੰਦਾ ਖੁੰਦਾ ਜਿਹੜਾ ਪੰਜਾਬ ਦੇ ਵਿੱਚ ਬੰਗਿਆ ਲਕੌਂਡ ਬਚਾਓ ਵੀ ਲਾ ਦਿਓ ਜੀ ਕਿ ਦੇਖੋ ਕੱਪੜੇ ਤਾਂ ਆਪਣੇ ਲਾ ਲਏ ਇਹਨਾਂ ਨੇ ਆਪਣੇ ਪੱਲੇ ਹੁਣ ਕੁਝ ਨਹੀਂ ਰਹਿ ਗਿਆ ਜੀ ਉਹ ਗਿਆ ਇੱਕ ਮੌਕਾ ਹੋਰ ਦੇਤਾ ਤਾਂ ਜਿਹੜਾ ਥੱਲੇ ਥੋੜਾ ਮੋਟਾ ਬਚਿਆ ਜੀ ਉਹ ਵੀ ਲੈ ਜੂਗਾ ਚੰਮ ਚਮਾ ਉਹ ਜਿਹੜਾ ਹੋਰ ਪਾਰਟੀ ਕਹਿੰਦੇ ਉਹ ਵੀ ਕਹ ਰਿਹਾ ਵੀ ਖੇਤਰੀ ਪਾਰਟੀ ਪੰਜਾਬ ਨੂੰ ਬਚਾ ਸਕਦੀ ਹੈ ਪਰ ਖੇਤਰੀ ਪਾਰਟੀ ਇੱਕੋ ਹੀ ਹੈ ਜੀ ਕਿਹਤਰੀ ਪਾਰਟੀ ਸੌਣੀ ਗੱਲੀਦਲ ਹੈ ਜੀ ਇਹੀ ਪੰਜਾਬ ਨੂੰ ਬਚਾ ਸਕੀਏ ਦੇਖੋ ਇਹ ਟੇਸਟ ਦੇਖਦੇ ਪੰਜਾਬ ਵਾਲਾ ਟੇਸਟ ਦੇਖਿਆ ਸੀ ਇੱਕ ਵਾਰੀ ਤਾਂ ਨਹੀਂ ਦਾਸਾ ਰਾਜ ਕੀਤਾ ਜੀ ਪੂਰਾ ਦੇਖੋ ਇਹਨਾਂ ਦਾ ਟੇਸਟ ਦੇਖੋ ਇਹਨਾਂ ਦਾ ਟੇਸਟ ਤੁਸੀਂ ਦੇਖ ਹੀ ਲਿੱਤਾ ਜੀ ਆਪਾਂ ਨੂੰ ਕਿਵੇਂ ਇਹਨਾਂ ਨੇ ਲੁੱਟ ਲਿਆ ਤੇ ਕਿਵੇਂ ਕਰ ਲਿਆ ਜੀ ਇਹ ਦੇਖੋ ਦਿੱਲੀ ਵਾਲੇ ਲਿਆ ਕੇ ਬਿਠਾਦੇ ਜੀ ਦੇਖੋ ਮੇਰੇ ਹਿਸਾਬ ਨਾਲ ਸਾਡੇ ਮੁੱਖ ਮੰਤਰੀ ਸਾਹਿਬ ਤਾਂ ਇੱਕ ਗੁੰਗੇ ਤੋਤੇ ਆ ਜੀ ਮੇਰੇ ਮੈਨੂੰ ਤਾਂ ਲੱਗਦਾ ਵੀ ਉਹਨਾਂ ਦੇ ਇਸ਼ਾਰਿਆਂ ਦੇ ਜਿਵੇਂ ਮੁੱਖ ਮੰਤਰੀ ਸਾਹਿਬ ਤਾਂ ਅੱਜਕੱਲ ਆਪਣੇ ਪੰਜਾਬ ਦੇ ਕੇਜਰੀਵਾਲ ਸਾਹਿਬ ਹੀ ਹੈ ਪੰਜਾਬ ਨੂੰ ਪੂਰਾ ਲੁੱਟਿਆ ਤੇ ਕੁੱਟਿਆ ਜਾ ਰਿਹਾ ਜੀ ਜੇ ਪੰਜਾਬ ਨੂੰ ਨਾ ਬਚਾਇਆ ਗਿਆ ਜੀ ਪੰਜਾਬ ਨੂੰ ਜਮ ਬਰਬਾਦ ਕਰ ਦੇਗੇ ਜੀ ਦਿੱਲੀ ਦਾ ਬਾਸਪਾ ਅਗੂ ਕਹਿ ਰਿਹਾ ਵੀ ਡਬਲ ਇੰਜਨ ਵਾਲੀ ਸਰਕਾਰ ਪੰਜਾਬ ਚਾਹੀਦੀ ਹੈ ਕਿ ਤੇ ਵੇਖ ਲਈ ਬਿਲਕੁਲ ਚਾਹੀਦੀ ਹੈ ਜੀ ਅਸੀਂ ਦਾ ਆਪਕ ਕਹਨੇ ਆ ਜੀ ਡਬਲ ਇੰਜਨ ਲਾ ਲਓ ਤੁਸੀਂ ਖੇਤਰੀ ਪਾਰਟੀ ਲਾ ਲਓ ਗੱਲ ਇੱਕੋ ਹੀ ਹੈ ਜੀ ਜੇ ਇਹ ਸਰਕਾਰ ਆ ਗਈ ਪੰਜਾਬ ਵੱਜੂਗਾ ਨਹੀਂ ਪੰਜਾਬ ਨੂੰ ਜਮ ਮਾਰ ਦੇ ਜੈ ਜੀ ਕਿਵੇਂ ਦੇਖ ਦਿਓ ਲਗਾਤਾਰ ਕਰਜ਼ਾ ਪੰਜਾਬ ਦੇ ਇਸ ਤੇੜ ਰਿਹਾ ਹੈ ਕਿਹੜਾ ਕੰਮ ਕਰਤਾ ਪੰਜਾਬ ਦਾ 3 ਸਾਲਾਂ ਚ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਜਨੇ ਰੰਗਾ ਪੰਜਾਬ ਬਣਾਉਣ ਦੀ ਗੱਲ ਕੀਤੀ ਸੀ 2 ਲੱਖ ਕਰੋੜ ਰੁਪਏ ਦਾ ਕਰਜ਼ਾ ਜਿਹੜਾ ਪੰਜਾਬ ਦੇ ਇਤਿਹਾਸ ਚ ਕਿਸੇ ਸਰਕਾਰ ਨੇ ਨਹੀਂ ਚੜਾਇਆ ਉਹ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਚੜਾਇਆ ਕਰਜ਼ਾ ਇੰਨਾ ਹੋ ਗਿਆ ਕਿ ਆ ਜਰਾ ਇੱਕ ਘੰਟਾ ਆਪਾਂ ਗੱਲ ਕੀਤੀ ਐ 250 ਕਰੋੜ ਦਾ ਕਰਜ਼ਾ ਇਹਨਾਂ ਨੇ ਇੱਕ ਘੰਟੇ ਪਰਚੇ ਲੈ ਲੈ ਇੰਨਾ ਵੱਡਾ ਕਰਜ਼ਾ ਇਸ ਕਰਦੇ ਨਾਲ ਲੋਕਾਂ ਨੂੰ ਸੋਚਣ ਦੀ ਲੋੜ ਹੈ ਕਿ ਜੇ 2 ਲੱਖ ਕਰੋੜ ਦਾ ਕਰਜ਼ਾ ਪੰਜਾਬ ਦੇ ਉੱਤੇ ਇਹਨਾਂ ਲਈ ਦਿੱਤਾ ਹੈ ਆਮ ਆਦਮੀ ਪਾਰਟੀ ਨਾਲ ਤੁਹਾਨੂੰ ਕੀ ਫਾਇਦਾ ਹੋਇਆ ਕਿ ਤੁਹਾਡੇ ਮੋਹੱਲੇ 'ਚ ਤੁਹਾਡੇ ਸ਼ਹਿਰ 'ਚ ਤੁਹਾਡੇ ਪਿੰਡ 'ਚ ਆਣ-ਗਵਾਂਣ 'ਚ ਕੋਈ ਨਵੀਂ ਸੜਕ ਕੋਈ ਨਵਾਂ ਪੁਲ ਕੋਈ ਨਵਾਂ ਹਸਪਤਾਲ ਕੋਈ ਨਵਾਂ ਸਕੂਲ ਤੁਹਾਨੂੰ ਕੋਈ ਨਵੀਂ ਸਹੂਲਤ ਕੋਈ ਚੀਜ਼ ਤੁਹਾਨੂੰ ਮਿਲੀ ਹੈ ਕਿ ਤੁਹਾਡੀ ਸਰਕਾਰ ਨੇ ਤੁਹਾਡੇ ਉੱਤੇ ਕਰਜ਼ਾ ਪਾਇ ਕਿ ਇਹਨਾਂ ਨੂੰ ਤਾਂ ਤੁਸੀਂ ਰਵਾਨਾ ਕਰ ਦੋਗੇ ਕਰਜ਼ਾ ਖੜਾ ਰਹੇਗਾ वो करजे की भरपाई कौन करूंगा पंजाब की जनता करूगी निके निके बच्चे जो इतने खड़े ने बच्चे दो साल चार साल छह साल दे इन्हों कर्जा लिता है अठारह साल वास्ते बाईस साल वास्ते बीस साल वास्ते कौन ये कर्जा लाऊगा अच्छी लाओगे ना थोड़े बच्चे लाओगे एद की कारण आ ही कि जेड़ी थोड़ी नौकरियां बच्चन नहीं मिल रही चार नौकरियां निकल दिया बार वाले लैके जा रहे हैं थोड़ी चेयरमैनिया बार वाले लैके जा रहे हैं जिन्ने ਵੱਡੇ ਆਉਦੇ ਨੇ ਅੱਜ ਆਮ ਆਦਮੀ ਪਾਰਟੀ ਦੇ ਖੁੱਤ ਦੇ ਬਕਰ ਇਹਨਾਂ ਦੇ ਖਿਲਾਫ ਆਪ੍ਰੀਤੀ ਮਲੋਤਰਾ ਜੀ ਵਰਗੇ ਜਿਹੜੇ ਉਹਨਾਂ ਦੇ ਮਹਿਲਾ ਮੰਗਰੇਸੀ ਮਾ ਦਾਤੇਂ ਦੀਆਂ ਬੀਬੀ ਜੀ ਦੇ ਜਿਨੇ ਮਤ ਦਿਖਾਈ ਤੇ ਜਿਹੜਾ ਗਲਤ ਹੋ ਰਿਹਾ ਸੀਗਾ ਉਹ ਗਲਤ ਦੇ ਖਿਲਾਫ ਉਹਨਾਂ ਨੇ ਮੋਰਚਾ ਖੋਲੇ ਆ ਤੇ ਆਪਣੀ ਪਾਰਟੀ ਦੀ ਅਸਲੀਅਤ ਸਾਹਮਣੇ ਕਰ ਰਹੇ ਮੈਂ ਮੈਂ ਇੱਕ ਚੀਜ਼ ਮੈਂ ਮੋਰਚਾ ਕਰਨਾ ਚਾਹਾਂਗੀ ਇੱਕ ਪਾਸੇ ਕਰਜ਼ਾ ਲੈ ਰਹੇ ਨੇ ਦੂਜੇ ਪਾਸੇ 12 ਮਹਿਕਮਾ ਦਾ ਇਹਨਾਂ ਨੇ ਪੈਸਾ ਵਾਪਸ ਕਰਵਾ ਲਿਆ ਕਿਉਂਕਿ 12 ਤਰੀਕ ਹੋ ਗਈ ਅਜੇ ਤਨਖਵਾਵਾਂ ਬਹੁਤ ਆਸਮਾਨੋਂ ਪੂਰੀ ਨਹੀਂ ਦੇ ਸਕੇ ਨੇ ਭਾਵੇਂ ਸਿੱਖਿਆ ਵਿਭਾਗ ਤੋਂ ਭਾਵੇਂ ਸਿਹਤ ਹੋਵੇ ਭਾਵੇਂ ਕਿਸੇ ਸਾਰੇ ਡਿਪਾਰਟਮੈਂਟ ਪੰਚਾਇਤਾਂ ਤੋਂ ਵੀ ਪੈਸੇ ਵਾਪਸ ਇਹਨਾਂ ਨੇ ਮੰਗਵਾ ਕੇ ਉਹ ਹੁਣ ਤਨਖਵਾਵਾਂ ਦੇ ਦੇ ਤੇ ਤੀਜੀ ਜਗ੍ਹਾ ਜਿਹੜਾ ਕੇਜਰੀਵਾਲ ਤੇ ਲੁਟੇਰਾ ਟੋਲਾ ਦਿੱਲੀ ਦਾ ਜਿਨ੍ਹਾਂ ਨੂੰ ਦਿੱਲੀ ਦੇ ਲੋਕਾਂ ਨੇ ਇਹਨਾਂ ਦੀ ਲੁੱਟ ਜੇਲ੍ਹ ਤੋਂ ਜਿਹੜਾ ਸਲਾਖਾਂ ਤੋਂ ਨਿਕਲ ਕੇ ਉਹ ਪੰਜਾਬ ਪਹੁੰਚ ਗਏ ਨੇ ਇਹਨਾਂ ਨੂੰ ਪਤਾ ਹੈ ਸਾਲ ਪਾਰ ਰਹਿ ਗਿਆ ਹੈ ਜਿੰਨਾ ਲੋਟ ਸਕਦੇ ਉਹ ਤਾਂ ਇਹਨਾਂ ਨੇ ਪੂਰਾ ਪੰਜਾਬ ਨੂੰ ਜਿਹੜਾ ਕਰਜਾਈ ਕਰਤਾ ਹੁਣ ਦੇਖੋ ਕਿੰਨਾ ਵੱਡਾ ਲੈਂਡ ਸਕੈਮ ਲੈਂਡ ਪੂਲਿੰਗ ਸਕੈਮ ਹਜ਼ਾਰਾਂ ਏਕੜ ਸ਼ਹਿਰਾਂ ਦੀ ਕਿਸਾਨਾਂ ਦੀ ਪੰਜਾਬ ਦੀ ਉੱਚਾਉ ਜ਼ਮੀਨ ਨੂੰ ਇਹਨਾਂ ਨੇ ਅਕਵਾਇਰ ਕਰਨ ਦਾ ਫੈਸਲਾ ਕੀਤਾ ਤੇ ਮਾਡਲ ਕੀ ਬਣਾਇਆ ਕਿ ਜਿਹੜਾ ਨਹੀਂ ਦੇਣਾ ਚਾਹਦਾ ਚੰਗਾ ਜੀ ਸਾਨੂੰ ਦੱਸ ਦੇ ਅਸੀਂ ਉਹਦੀ ਨਹੀਂ ਲਵਾ ਕੇ ਸੇਫ ਆਦੇ ਬਾਅਦ ਜਿਹੜੇ ਆਪਾਂ ਬਲੈਂਕ ਪੋਲਿੰਗ ਕਰਦੇ ਉਹ ਜਿਹਨੂੰ ਮਰਜ਼ੀ ਅਸੀਂ ਦੇਣਾ ਅਸੀਂ ਦੇ ਦਾਂਗੇ ਇਹਦਾ ਮਤਲਬ ਜਿਹੜਾ ਵਿਚਾਰਾ ਕਿਸਾਨ ਆਪਣੀ ਜ਼ਮੀਨ ਬਚਾਉਣਾ ਚਾਹੁੰਦਾ ਹੈ ਪਹਿਲੇ ਦੋ ਇਹਨਾਂ ਦੀ ਜੇਬ ਚ ਪੈਸੇ ਪਾਏ ਤਾਂ ਆਪਣੀ ਜ਼ਮੀਨ ਬਚਾਏ ਉਹਦੇ ਬਾਅਦ ਜਿਹਦੀ ਜ਼ਮੀਨ ਇਹਨਾਂ ਨੇ ਹੜੱਪ ਕਰ ਲਈ ਤੀ ਉਹ ਜਿਹਨੂੰ ਮਰਜ਼ੀ ਇਹ ਦੇਣਾ ਚਾਹ ਉਸ ਤੋਂ ਪੈਸਾ ਲੈ ਕੇ ਦੇ ਦੇ ਇਸ ਤੋਂ ਵੱਡਾ ਸਕੈਮ ਕੋਈ ਹੋ ਨਹੀਂ ਸਕਦਾ ਜਿਹੜੇ ਕਰਕੇ ਸਾਰੇ ਕਿਸਾਨ ਕਰਨੇ ਤੇ ਬੈਠੇ ਨੇ ਕਿਉਂਕਿ ਨਾ ਉਹਨਾਂ ਨੂੰ ਆਪਣੀ ਜ਼ਮੀਨਾਂ ਦੇ ਰੇਟ ਮਿਲ ਰਹੇ ਨੇ ਆ ਜਿਹੜਾ ਨੇ ਵਿਖਾਣੇ ਚ ਕੀਤਾ ਕੱਲ ਬਠਿੰਡਾ ਚ ਵੀ ਆ ਕੇ ਕਰਨਗੇ ਤੁਹਾਡੇ ਬਟੰਡੇ ਦੀ ਕੀਮਤਾ ਜ਼ਮੀਨਾਂ ਦੀ ਜਿਹੜੀ ਸਾਰੀ ਵਧ ਰਹੀਆਂ ਨੇ ਉਹ ਠਾ ਕਰਕੇ ਥੱਲੇ ਡਿੱਗਣ ਗਿਆ ਕਿਉਂਕਿ ਤੁਹਾਡੇ ਜ਼ਮੀਨਾਂ ਦੇ ਉੱਤੇ ਕਬਜ਼ਾ ਕਰਕੇ ਉਹ ਵੱਡੇ ਵੱਡੇ ਉਧੇ ਉਪਤੀ ਜਿਹੜਾ ਇਹਨਾਂ ਦੀ ਜੇਬਾਂ ਭਰਾਂਗੇ ਜਿਵੇਂ ਤੁਸੀਂ ਦੇਖੋ ਲੁਧਿਆਣੇ 'ਚ ਜਿਹੜੇ ਲੁਧਿਆਣੇ ਵੈਸੇ ਕੈਂਡੀਡੇਟ ਖੜੇ ਨੇ ਯਾਦ ਕਰੋ ਜਦ ਰਾਜ ਸਭਾ ਦੀ ਮੈਂਬਰਸ਼ਿਪ ਬਣੀ ਸੀ ਕੀ ਦੋਲਾ ਪਿਆ ਸੀ ਕਿ ਸਾਰੇ ਬਾਹਰ ਦੇ ਬੰਦਿਆਂ ਨੂੰ ਪੰਜਾਬ ਦੀ ਰਾਜ ਸਭਾ ਦੀ ਸੀਟਾਂ ਵੇਚ ਕੇ ਕੇਜਰੀਵਾਲ ਨੇ ਉਹਨਾਂ ਨੂੰ ਰਾਜ ਸਭਾ ਦੀ ਮੈਂਬਰਸ਼ਿਪ ਦਿੱਤੀ ਅੱਜ ਕੇਜਰੀਵਾਲ ਹਾਰ ਗਿਆ ਉਸ ਬੰਦੇ ਨੂੰ ਇਲੈਕਸ਼ਨ 'ਚ ਖੜਾ ਕਰਕੇ ਹੁਣ ਪੰਜਾਬ ਦੇ ਲੋਕੀ ਕੇਜਰੀਵਾਲ ਦੀ ਰਾਜ ਸਭਾ ਦੀ ਰਾਹ ਸਾਫ ਕਰਨ ਵਾਸਤੇ ਹੁਣ ਉਹਨੂੰ ਬਾਈ ਇਲੈਕਸ਼ਨ ਲੜਾਈ ਜਾ ਰਹੀ ਹੈ ਜਿਹੜਾ ਬੰਦਾ ਨਾ ਪੰਜਾਬ 'ਚ ਰਹਿੰਦਾ ਸੋ ਇੱਕ ਬਿਜ਼ਨਸਮੈਨ ਬੰਦਾ ਗੜगांव 'ਚ ਰਹਿੰਦਾ ਹੈ ਉਹਨੂੰ ਕਰਤਾ ਸਿੰਘ ਸਰਾਭਾ ਜੀ ਮਹਾਨ ਸ਼ਹੀਦ ਆ ਨਾ ਤੱਕ ਨਹੀਂ ਪਤਾ ਤੇ ਆਪਣੇ ਲੋਕਾਂ ਇਹਨਾਂ ਨੂੰ ਵੋਟਾਂ ਦੇ ਸਕਦੇ ਮੈਂ ਆਪਣੇ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰ ਸਕਦੀ ਆ ਕਿ ਪੰਜਾਬ ਅੱਜ ਕਰਜ਼ਾਈ ਉਹ ਕੇ ਘੁਟਨੇ ਟਿਕਾਤੇ ਭਗਵੰਤਬਾਨ ਨੇ ਜਿਵੇਂ ਤੇਜਰੀ ਵਾਲ ਤੇ ਮੋਦੀ ਸਾਹਿਬ ਦੇ ਪੈਰਾ ਚ ਗਿਰਿਆ ਹੁੰਦਾ ਨਾ ਐ ਪੰਜਾਬ ਦੇ ਘੁਟਨੇ ਨੇ ਟਿਕਾਤੇ ਨੇ ਕਰਜ਼ਾਈ ਕਰ ਛੜਿਆ ਹੁਣ ਇਹਨਾਂ ਲੁਟੇਰਿਆਂ ਤੋਂ ਅਸੀਂ ਪੰਜਾਬ ਨੂੰ ਬਚਾਉਣ ਵਾਸਤੇ ਸਾਰੇ